ਚੰਦ।
ਹਾਂ।
ਸੌ ਮਣ ਤੋਂ ਦੀ ਸਰੋਂ।
ਸਰੋਂ ਸੌ ਮਣ ਪਤਾ ਨਹੀਂ ਜਰਾ ਡੂਢ ਸੌ ਮਣ ਤੋਂ ਨਹੀਂ ਡਿੱਗਦੀ ਸਰੋਂ।
ਅੱਛਾ ਜੀ।
ਤੂੰ ਲਾਂਗਾ ਦਾ ਦੇਖ, ਲਾਂਗਾ ਹੀ ਬੜਾ ਹੈ।
ਲਾਂਗੀ ਬਾਲਾ ਹੈ।
ਹੈਂ?
ਲਾਂਗੀ ਬਾਲਾ।
ਮੈਂ ਤਾਂ ਤੈਨੂੰ ਆਖਿਆ ਸੀ, ਮੈਂ ਤਾਂ ਇਹ ਸਲਾਹ ਕਰਦਾ ਸੀ ਵੀ ਜੇ ਕਪੈਨ ਪੁੱਛ ਲਗੇ।
ਹੂੰ। ਹਾਂ।
ਕਪੈਨ ਤੋਂ ਕਪੈਨ ਨਾਲ ਹਿਸਾਬ ਚ ਆਊਗਾ, ਲਾਂਗਾ ਜ਼ਿਆਦੇ ਹੈ।
ਹਾਂ। ਹਾਂ, ਜ਼ਿਆਦੇ ਹੈ।
ਹੈਂ?
ਜ਼ਿਆਦੇ ਹੈ।
ਹਾਂ, ਮੈਂ ਤੈਨੂੰ ਉਹਦੇ ਵੀ ਆਖਿਆ ਸੀ, ਮੈਂ ਕਿਹਾ ਕਪੈਨ ਪੁੱਛ ਲਈਏ ਆਪਾਂ ਤਾਂ। ਸਰੋਂ ਯਾਰ, ਮੈਂ ਜਦੋਂ ਆਪਾਂ ਬੀ ਲੈ ਕੇ ਆਏ ਆ, ਉਹਨਾਂ ਨੇ ਦੋ ਸੌ ਮਣ ਦਾ ਝਾੜ ਦੱਸਿਆ ਸੀਗਾ।
ਹਾਂ। ਅੱਛਾ।
ਉਹ ਕਹਿੰਦੇ ਦੋ ਸੌ ਮਣ ਇੱਕ ਕਨਾਲ ਦੇ ਵਿੱਚੋਂ ਦੋ ਸੌ ਮਣ ਹੋਊਗੀ,
ਹੂੰ।
ਤੇ ਆਪਾਂ ਤਾਂ ਫਿਰ ਡੇਢ ਸੌ ਮਣ ਹੀ ਲਾਉਣੇ ਆ।
ਹਾਂ।
ਡੇਢ ਸੌ ਮਣ ਤਾਂ ਡੇਢ ਸੌ ਤੋਂ ਤਾਂ ਨੀ ਡਿੱਗਦੀ ਸਰੋਂ ਨਾ, ਡੇਢ ਸੌ ਮਣ ਤੋਂ ਨਹੀਂ ਡਿੱਗਦੀ ਸਰੋਂ।
ਦੋ ਦੋ ਸੌ ਦੇ ਦੀ ਨਾ। ਹੂੰ, ਨਾ ਨਾ।
ਹਾਂ, ਤੇ ਆਪਾਂ ਮੈਂ ਕਹਿੰਦਾ ਵੀ ਆਪਾਂ ਕਪੈਨ ਪੁੱਛ ਗਏ।
ਪੁੱਛ ਲਾ।
ਹਾਂ, ਜਿਹੜੇ ਹਿਸਾਬ ਨਾਲ ਲਾਂਗਾ ਆਪਣੇ ਕੋਲ ਨਾ, ਕਪੈਨ ਤਾਂ ਪੁੱਛਣੀ ਪਊ।
ਠੀਕ।
ਹਾਂ।